ਲੋ ਵੀ ਦੋਸਤੋ, ਅੱਜ ਮੈਂ ਚੰਨ ਜੀ ਦੇ ਨਾਲ ਆ। ਇਹ ਚੰਡੀਗੜ੍ਹ ਤੋਂ ਨੇ ਤੇ ਅਸੀਂ ਇਸ ਵਕਤ ਕੈਲੀਫੋਰਨੀਆ ਵਿੱਚ ਬੈਠੇ ਆ। ਇਹ ਚੁਟਕਲੇ ਸੁਣਾਉਣ ਦੇ ਬੜੇ ਮਾਹਰ ਨੇ ਤੇ ਆਪਾਂ ਸੁਣਦੇ ਆ ਚੰਨ ਚੰਡੀਗੜ੍ਹ ਤੋਂ ਅੱਜ ਸਾਡੇ ਨਾਲ ਕੀ ਚੰਨ ਚਾੜਦੇ ਨੇ। ਚੰਨ ਜੀ, ਤੁਹਾਡਾ ਆਓ ਹੱਸੀਏ ਪ੍ਰੋਗਰਾਮ ਵਿੱਚ ਸਵਾਗਤ ਹੈ।
Thank you ਜੀ। ਪਹਿਲੇ ਤਾਂ I am very happy ਕਿ ਮੈਂ ਤੁਹਾਡੇ ਨਾਲ ਹੈਗਾ ਤੇ ਮੈਂ ਟਰਾਈ ਕਰਾਂਗਾ ਕਿ ਵਧੀਆ ਜੋਕ ਸਾਹਮਣੇ ਆਣ।
Thank you ਜੀ, ਸ਼ੁਰੂ ਕਰੋ।
ਸੋ ਸਾਡੀ ਮਾਂ ਬੋਲੀ ਬਹੁਤ ਅਹਿਮੀਅਤ ਰੱਖਦੀ ਹੈ।
ਬਿਲਕੁਲ ਜੀ।
ਸੋ ਇੱਕ ਪੁੱਛਦੇ ਆ ਵਹੁਟੀ ਨੂੰ, ਬੱਚਾ ਪੁੱਛਦਾ ਆਪਣੀ ਮਾਂ ਨੂੰ ਕਿ ਮਾਂ ਬੋਲੀ ਮੈਂ ਬੋਲਦਾ ਤੇ ਇਹਨੂੰ ਪਿਓ ਬੋਲੀ ਕਿਉਂ ਨਹੀਂ ਬੋਲਦੇ?
ਵਾਹ।
ਤੇ ਪਿਓ ਬੈਠਾ ਹੁੰਦਾ ਨਾਲ।
ਅੱਛਾ ਜੀ।
ਤੇ ਉਹ ਕਹਿੰਦਾ, ਕਿਉਂਕਿ ਤੇਰੀ ਮਾਂ ਨੇ ਮੈਨੂੰ ਬੋਲਣ ਹੀ ਨਹੀਂ ਦਿੱਤਾ ਕਦੀ।
ਵਾਹ।
ਖੋਪਿਆ ਪਿਆ ਹੁੰਦਾ। ਇਸ ਲਈ ਮਾਂ ਬੋਲੀ ਹੈ ਸਿਰਫ, ਪਿਓ ਤਾਂ ਬੋਲਿਆ ਹੀ ਨਹੀਂ ਸਾਡਾ।
ਬਿਲਕੁਲ ਠੀਕ ਹੈ ਜੀ। ਤੇ ਮੈਨੂੰ ਇਹਦੇ ਤੋਂ ਹੀ ਇੱਕ ਗੱਲ ਯਾਦ ਆਈ ਕਿ ਇੱਕ ਬੱਚਾ ਨਾ ਫਾਰਮ ਭਰ ਰਿਹਾ ਸੀ।
ਹਾਂਜੀ।
ਫਾਰਮ ਭਰ ਰਿਹਾ ਸੀ ਤੇ ਉਹਦੇ ਵਿੱਚ ਇੱਕ ਕੁਐਸਚਨ ਹੈਗਾ ਸੀ ਮਦਰ ਟੰਗ।
ਅੱਛਾ ਜੀ।
ਤਾਂ ਬੱਚੇ ਨੇ ਆਪਣੇ ਡੈਡੀ ਨੂੰ ਪੁੱਛਿਆ ਕਿ ਡੈਡੀ, ਡੈਡੀ, ਮੈਂ ਇਸ ਕਾਲਮ ਵਿੱਚ ਕੀ ਲਿਖਾਂ? ਤਾਂ ਉਹਦੇ ਡੈਡੀ ਕਹਿਣ ਲੱਗੇ ਕਿ ਲਿਖ ਦੇ ਵੈਰੀ ਲੌਂਗ ਐਂਡ ਅਨਕੰਟਰੋਲੇਬਲ।
ਮੈਂ ਥੋੜਾ ਜਿਹਾ ਟੌਪਿਕ ਚੇਂਜ ਕਰ ਰਿਹਾ।
ਸ਼ੋਰ।
ਉਹ ਇੱਕ ਹੁੰਦਾ ਨਾ, ਇੱਕ ਬੰਦਾ ਜਾਂਦਾ ਪੰਡਿਤ ਜੀ ਕੋਲ।
ਅੱਛਾ ਜੀ।
ਤੇ ਉਹ ਕਹਿੰਦਾ ਹੈ ਕਿ ਪੰਡਿਤ ਜੀ, ਮੇਰਾ ਨਾ ਵਿਆਹ ਕਿਉਂ ਨਹੀਂ ਹੋ ਰਿਹਾ?
ਅੱਛਾ।
ਮੈਨੂੰ ਸਮਝ ਨਹੀਂ ਆ ਰਹੀ, ਮੈਂ 40 ਸਾਲਾਂ ਦਾ ਹੋ ਗਿਆ, ਮੈਂ ਬਹੁਤ ਲੇਟ ਹੋ ਗਿਆ।
ਹਾਂਜੀ ਹਾਂਜੀ।
ਮਤਲਬ ਕਿਉਂ ਨਹੀਂ ਹੋ ਰਿਹਾ, ਦੱਸੋ। ਉਹ ਕਹਿੰਦਾ ਹੈ ਕਿ ਦੇਖ ਪੁੱਤ, ਜੇ ਰੱਬ ਨੇ ਤੇਰੀ ਜ਼ਿੰਦਗੀ 'ਚ ਦੁੱਖ ਨਹੀਂ ਲਿਖਿਆ ਤੇ ਇਸ 'ਚ ਮੈਂ ਕੀ ਕਰਾਂ?
ਵਾਹ। ਉਹ ਤੁਸੀਂ ਸ਼ੁਰੂ ਕੀਤਾ ਵੀ 40 ਸਾਲ ਹੋ ਗਏ ਤੇ ਵਿਆਹ ਨਹੀਂ ਹੋਇਆ ਸੀ।
ਹਾਂਜੀ।
ਇਸੇ ਤਰ੍ਹਾਂ ਹੀ ਇੱਕ ਮੁੰਡੇ ਦਾ ਵਿਆਹ ਨਹੀਂ ਸੀ ਹੋ ਰਿਹਾ, 40 ਸਾਲ ਹੋ ਗਏ ਸੀ ਤੇ ਉਹ ਕਹਿਣ ਲੱਗਿਆ, ਲੋਕਾਂ ਨੇ ਪੁੱਛਿਆ ਵੀ ਇਹਦਾ ਵਿਆਹ ਕਿਉਂ ਨਹੀਂ ਹੋ ਰਿਹਾ, ਤੇ ਉਹ ਖੁਦ ਹੀ ਕਹਿ ਰਿਹਾ ਸੀ ਕਿ ਤੁਹਾਡੇ ਸਾਰਿਆਂ ਕਰਕੇ, ਮੇਰੇ ਰਿਸ਼ਤੇਦਾਰਾਂ ਕਰਕੇ, ਮੇਰੇ ਦੋਸਤਾਂ ਕਰਕੇ ਮੇਰਾ ਵਿਆਹ ਨਹੀਂ ਹੋ ਰਿਹਾ, ਕਿਉਂਕਿ ਤੁਸੀਂ ਮੈਨੂੰ ਦੁਆਵਾਂ ਦਿੰਦੇ ਹੋ, ਸਦਾ ਖੁਸ਼ ਰਹਿ। ਹੁਣ ਸਦਾ ਖੁਸ਼ ਕਿਵੇਂ ਰਹਿ ਸਕਦਾ?
ਆਹੋ।
ਤੇ ਨਾਲ ਹੀ ਮੈਨੂੰ ਉਹ ਪੰਡਤ ਜੀ ਦੀ ਤੁਸੀਂ ਗੱਲ ਕਹੀ ਸੀ, ਉਹ ਬੜੀ ਮੈਨੂੰ ਇੱਕ ਕਿਸੇ ਨੇ ਦੱਸਿਆ ਸੀ ਕਿ ਪਤਨੀ ਦੀਆਂ ਗੱਲਾਂ ਤੇ ਪੰਡਤ ਜੀ ਦੀਆਂ ਗੱਲਾਂ ਸਮਝ ਆਣ ਜਾਂ ਨਾ ਆਣ, ਪਰ ਧਿਆਨ ਨਾਲ ਸੁਣਨ ਦਾ ਨਾਟਕ ਜ਼ਰੂਰ ਕਰਨਾ ਪੈਂਦਾ।
ਹਾਂਜੀ। ਹਾਂਜੀ। ਹਾਂ, ਸਹੀ ਗੱਲ ਹੈ, ਸਹੀ ਗੱਲ ਹੈ। ਸੋ ਪੰਡਿਤ ਜੀ ਤੇ ਇੱਕ ਹੋਰ ਹੈਗਾ ਮੇਰੇ ਕੋਲ।
ਸ਼ੋਰ।
ਉਹ ਕਹਿੰਦੇ ਕਿ ਇੱਕ ਮਰੀਜ਼, ਪੇਸ਼ੈਂਟ, ਉਹਨੂੰ ਨਾ, ਇੱਕ ਬੰਦੇ ਨੂੰ ਲੂਜ਼ ਮੋਸ਼ਨ ਲੱਗ ਜਾਂਦੀ ਹੈ।
ਅੱਛਾ।
ਸੋ ਉਹ ਡਾਕਟਰ ਕੋਲ ਜਾਂਦਾ, ਉਹ ਪੰਡਿਤ ਹੁੰਦਾ ਹੈ।
ਅੱਛਾ।
ਸੋ ਉਹ ਡਾਕਟਰ ਕੋਲ ਜਾਂਦਾ ਹੈ ਤੇ ਉਹ ਕਹਿੰਦਾ ਹੈ, ਡਾਕਟਰ ਸਾਹਿਬ, ਮੇਰਾ ਪੇਟ ਖਰਾਬ ਹੈ।
ਹਾਂਜੀ ਹਾਂਜੀ।
ਤੇ ਉਪਾਅ, ਮਤਲਬ ਦਵਾਈ ਦਿਓ।
ਹਾਂਜੀ।
ਉਹ ਡਾਕਟਰ ਉਹਨੂੰ ਦਵਾਈ ਦੇ ਦਿੰਦਾ ਹੈ ਤੇ ਉਹ ਫਿਰ ਪੰਡਿਤ ਪੁੱਛਦਾ ਹੈ ਕਿ ਮੈਂ ਕੁਝ ਚੀਜ਼ ਦਾ ਪਰਹੇਜ਼ ਰੱਖਣਾ ਹੈ?
ਹਾਂਜੀ ਹਾਂਜੀ।
ਉਹ ਡਾਕਟਰ ਸਾਹਿਬ ਕਹਿੰਦਾ, ਬਸ ਤੁਸੀਂ ਸ਼ੰਖ ਜਿਹੜਾ ਵਜਾਉਂਦੇ ਹੋ ਉਹਦਾ ਪਰਹੇਜ਼ ਰੱਖਿਓ, ਬਾਕੀ ਸਭ ਠੀਕ ਹੈ, ਬਾਕੀ ਸਭ ਠੀਕ ਹੈ, ਸ਼ੰਖ ਨਹੀਂ ਵਜਾਣਾ।
ਬਹੁਤ ਅੱਛੇ, ਬਹੁਤ ਅੱਛੇ, ਬਹੁਤ ਅੱਛੇ। ਮੈਨੂੰ ਇੱਕ ਯਾਦ ਆ ਰਿਹਾ, ਥੋੜਾ ਜਿਹਾ ਹਟ ਕੇ ਹੀ ਹੈ।
ਹਾਂਜੀ।
ਇੱਕ ਨਾ ਪਤਨੀ ਆਪਣੇ ਪਤੀ ਨੂੰ ਕਹਿੰਦੀ, ਸੁਣਦੇ ਹੋ, ਸੁਣਦੇ ਹੋ, ਮੈਂ ਦਿਨ ਬ ਦਿਨ ਖੂਬਸੂਰਤ ਹੁੰਦੀ ਜਾ ਰਹੀ ਹਾਂ, ਮੈਂ ਖੂਬਸੂਰਤ ਹੁੰਦੀ ਜਾ ਰਹੀ ਹਾਂ। ਤੇ ਉਹ ਪਤੀ ਕਹਿਣ ਲੱਗਿਆ, ਹਾਂ ਬਈ ਉਹ ਤਾਂ ਹੈ, ਪਰ ਤੈਨੂੰ ਕਿਵੇਂ ਪਤਾ ਲੱਗਿਆ? ਕਹਿੰਦੀ ਇਹ ਹੁਣ ਤਾਂ ਮੇਰੇ ਕੋਲੋਂ ਰੋਟੀਆਂ ਵੀ ਸੜਨ ਲੱਗ ਪਈਆਂ ਨੇ।
ਖੂਬਸੂਰਤ ਤੋਂ ਇੱਕ ਮੈਨੂੰ ਯਾਦ ਆਇਆ।
ਸ਼ੋਰ।
ਉਹ ਇੰਜ ਹੁੰਦਾ ਹੈ ਕਿ ਵਹੁਟੀ ਪੁੱਛਦੀ ਹੈ ਹਸਬੈਂਡ ਨੂੰ ਕਿ ਮੇਰੀ ਤੁਹਾਨੂੰ ਖੂਬਸੂਰਤੀ ਪਸੰਦ ਹੈ ਕਿ ਅਕਲਮੰਦੀ?
ਹਾਂਜੀ।
ਖੂਬਸੂਰਤੀ ਪਸੰਦ ਹੈ ਕਿ ਅਕਲਮੰਦੀ?
ਪਸੰਦ ਹੈ ਜਾਂ ਅਕਲਮੰਦੀ?
ਉਹ ਕਹਿੰਦਾ, ਉਹ ਤਾਂ ਮੈਨੂੰ ਨਹੀਂ ਪਤਾ, ਬਟ ਤੇਰੀ ਇਹ ਮਜ਼ਾਕ ਕਰਨ ਵਾਲੀ ਆਦਤ ਮੈਨੂੰ ਤੇਰੀ ਬਹੁਤ ਪਸੰਦ ਹੈ, ਜਿਹੜਾ ਤੂੰ ਇਹ ਮਜ਼ਾਕ ਕਰਦੀ ਹੈ। ਓ ਮਾਈ ਗॉड।
ਬਹੁਤ ਅੱਛੇ, ਬਹੁਤ ਅੱਛੇ। ਤੇ
ਅੱਛਾ, ਤੁਸੀਂ ਮੈਨੂੰ ਇਹ ਦੱਸੋ, ਇਹ ਤਾਂ ਚੱਲਦਾ ਰਹੇਗਾ। ਤੁਸੀਂ ਮੈਨੂੰ ਇਹ ਦੱਸੋ, ਤੁਸੀਂ ਜਾ ਕਦ ਰਹੇ ਹੋ ਕੱਲ?
ਹਾਂਜੀ ਹਾਂਜੀ। ਮੈਂ ਚੰਨ ਜੀ ਮੰਗਲਵਾਰ ਸਵੇਰੇ ਜਾ ਰਿਹਾ।
ਤੁਸੀਂ ਰੁਕ ਜਾਓ ਵੀਕਐਂਡ ਤੇ, ਰੁਕ ਜਾਓ, ਮੈਂ ਕਹਿ ਰਿਹਾ ਇੱਥੇ ਸਾਡੇ ਕੋਲ ਵੀਕਐਂਡ ਤੇ ਆਪਾਂ ਡੀਜੇ ਬੁਲਾਇਆ, ਪਾਰਟੀ ਪੁਰਟੀ ਹੈਗੀ ਹੈ, ਵਧੀਆ ਵੀਕਐਂਡ ਸੈਲੀਬ੍ਰੇਟ ਕਰ ਰਹੇ ਹਾਂ ਇਸ ਵਾਰੀ।
ਚੰਨ ਜੀ, ਅਸਲ ਇਹ ਜਿਹੜੇ ਚੁਟਕਲੇ ਸੁਣਾਉਂਦੇ ਜਾਂ ਸੁਣਦੇ ਆ ਨਾ, ਉਹ ਗੱਲਾਂ ਦੇ ਨਾਲ ਹੀ, ਗੱਲਾਂ ਵਿੱਚੋਂ ਹੀ ਨਿਕਲ ਆਉਂਦੇ ਨੇ।
ਹਾਂ,
ਹੁਣ ਤੁਸੀਂ ਕਿਹਾ ਰੁਕ ਜਾਓ ਤੇ ਨਾਲੇ ਡੀਜੇ ਦੀ ਗੱਲ ਕੀਤੀ ਹੈ, ਮੈਨੂੰ ਇੱਕ ਚੁਟਕਲਾ ਯਾਦ ਆਇਆ।
ਹੁਣ ਤੁਹਾਨੂੰ ਹਾਂ, ਸੁਣਾਓ ਜੀ, ਸੁਣਾਓ।
ਉਹ ਇਸ ਤਰ੍ਹਾਂ ਹੋਇਆ ਜੀ, ਇੱਕ ਔਰਤ ਨਾ ਸੜਕ ਤੇ ਜਾ ਰਹੀ ਸੀ।
ਹਾਂਜੀ।
ਤੇ ਉਹ ਸੜਕ ਉਹ ਕ੍ਰਾਸ ਕਰਨ ਹੀ ਲੱਗੀ ਨਾ, ਉਹਨੂੰ ਜ਼ੋਰ ਦੀ ਆਵਾਜ਼ ਸੁਣਾਈ ਦਿੱਤੀ, ਰੁਕ ਜਾਓ। ਉਹ ਉੱਥੇ ਹੀ ਰੁਕ ਗਈ ਤੇ ਰੱਬ ਦੀ ਕਰਨੀ ਹੈ, ਉਸੇ ਵਕਤ ਬੱਸ ਬੜੇ ਜ਼ੋਰ ਦੀ ਲੰਘੀ ਤੇ ਉਹਨੇ ਸੋਚਿਆ ਵੀ ਜੇ ਮੈਨੂੰ ਇਹ ਆਵਾਜ਼ ਨਾ ਆਉਂਦੀ ਨਾ ਤੇ ਮੈਂ ਬੱਸ ਦੇ ਥੱਲੇ ਆ ਜਾਣਾ।
ਹਾਂਜੀ। ਮਰ ਜਾਣਾ। ਹਾਂ।
ਲੋ ਜੀ, ਇਹ ਇਤਫਾਕ ਦੀ ਗੱਲ ਹੈ ਵੀ ਇੱਕ ਦਿਨ ਉਹ ਔਰਤ ਇੱਕ ਪਹਾੜ ਤੇ ਜਾ ਰਹੀ ਸੀ, ਪਹਾੜ ਦੇ ਉੱਪਰ ਚੜ੍ਹ ਰਹੀ ਸੀ। ਉਹ ਜਿਉਂ ਹੀ ਚੜ੍ਹਨ ਲੱਗੀ ਤੇ ਉੱਤੋਂ ਆਵਾਜ਼ ਆਈ, ਰੁਕ ਜਾਓ। ਉਹ ਰੁਕ ਗਈ। ਉਹ ਰੱਬ ਦੀ ਕਰਨੀ ਹੋਈ ਕਿ ਉਸੇ ਵਕਤ ਨਾ ਉਹ ਜਿਹੜਾ ਪਹਾੜ ਸੀ ਨਾ, ਉੱਥੋਂ ਸਲਾਈਡ ਹੋ ਗਿਆ ਤੇ ਉਹ ਬਚ ਗਈ।
ਓ ਮਾਈ ਗॉड, ਹਾਂਜੀ।
ਉਹਨੂੰ ਬੜੀ ਹੈਰਾਨਗੀ ਹੋਈ, ਉਹਨੇ ਇੱਧਰ ਉੱਧਰ ਦੇਖਿਆ ਤੇ ਉੱਚੀ ਸਾਰੀ ਕਿਹਾ, ਤੁਸੀਂ ਕੌਣ ਹੋ?
ਤੁਸੀਂ ਕੌਣ ਹੋ ਜਿਹੜੇ ਮੈਨੂੰ ਕਹਿ ਰਹੇ ਹੋ ਰੁਕ ਜਾਓ?
ਹਾਂਜੀ।
ਤਾਂ ਉਹ ਉੱਤੋਂ ਆਵਾਜ਼ ਆਈ ਕਿ ਮੈਂ ਤੇਰਾ ਗਾਰਡੀਅਨ ਫਰਿਸ਼ਤਾ ਵਾਂ, ਗਾਰਡੀਅਨ ਐਂਜਲ ਹਾਂ, ਤੇ ਮੇਰਾ ਫਰਜ਼ ਹੈ ਤੈਨੂੰ ਵਾਰਨਿੰਗ ਦੇਣੀ, ਤੈਨੂੰ ਬਚਾਉਣਾ।
ਵਾਹ ਜੀ। ਹੂੰ। ਬਚਾਓ। ਹਾਂਜੀ।
ਤਾਂ ਉਹ ਔਰਤ ਕਹਿਣ ਲੱਗੀ, ਜਦੋਂ ਮੇਰਾ ਵਿਆਹ ਹੋ ਰਿਹਾ ਸੀ ਉਦੋਂ ਤੂੰ ਕਿੱਥੇ ਸੀ? ਜਦੋਂ ਮੇਰਾ ਵਿਆਹ ਹੋ ਰਿਹਾ ਸੀ ਤੂੰ ਉਦੋਂ ਕਿੱਥੇ ਸੀ?
ਹਾਂ।
ਉਹ ਕਹਿੰਦਾ, ਮੈਂ ਤਾਂ ਉਦੋਂ ਵੀ ਤੈਨੂੰ ਕਿਹਾ ਸੀ ਰੁਕ ਜਾਓ, ਪਰ ਡੀਜੇ ਇੰਨੀ ਜ਼ੋਰ ਦੀ ਚੱਲ ਰਿਹਾ ਸੀ ਕਿ ਤੂੰ ਮੇਰੀ ਆਵਾਜ਼ ਨਹੀਂ ਸੁਣੀ।
Oh my God.
Thank you so much Chand ਜੀ, ਬਹੁਤ ਮਜ਼ਾ ਆਇਆ ਤੁਹਾਡੇ ਨਾਲ।
Thank you ਜੀ, ਸਤਿ ਸ਼੍ਰੀ ਅਕਾਲ। Thank you.
ਖੁਸ਼ ਰਹੋ, ਖੁਸ਼ਹਾਲ ਰਹੋ, ਹੱਸਦੇ ਰਹੋ, ਵਸਦੇ ਰਹੋ।
Thank you ਜੀ। Thank you ਜੀ।